ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਮੋਤੀ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਬਣਦਾ ਆਪਣਾ ਇਹ ਡਿਜ਼ਾਈਨ। ਬਣਾਈ ਵਿੱਚ ਵੀ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਲੇਡੀਜ਼ ਕਾਰਡੀਗਨ, ਬੱਚਿਆਂ ਦੀ ਕੋਟੀਆਂ, ਸਵੈਟਰ, ਲੇਡੀਜ਼ ਬਲਾਊਜ਼, ਸਕੀਵੀ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਹੀ ਜਲਦੀ ਜਲਦੀ ਬਣ ਜਾਂਦਾ ਤੇ ਬਣ ਕੇ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੁਸੀਂ ਇਸ ਨੂੰ ਇੱਕ ਰੰਗ ਵਿੱਚ ਬਣਾਓ, ਦੋ ਰੰਗਾਂ ਵਿੱਚ ਬਣਾਓ ਜਾਂ ਮਲਟੀ ਕਲਰ ਬਣਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਹੈ ਇਹ ਦੱਸ ਦੂੰਗੀ ਤੇ ਜਿਹੜਾ ਬਣਾਉਣਾ ਤੁਸੀਂ ਉਹ ਆਪਣੀ ਮਰਜ਼ੀ ਨਾਲ ਬਣਾਉਣਾ, ਇੱਕ ਰੰਗ ਵਿੱਚ ਬਣਾਉਣਾ ਜਾਂ ਦੋ ਰੰਗਾਂ ਵਿੱਚ ਬਣਾਉਣਾ ਜਾਂ ਜ਼ਿਆਦਾ ਰੰਗਾਂ ਵਿੱਚ ਬਣਾਉਣਾ। ਤਾਂ ਮੈਂ ਜਿਹੜਾ ਇੱਥੇ ਇਹ ਸਵੈਟਰ ਬਣਾ ਰਹੀ ਹਾਂ ਤਾਂ ਮੈਂ ਮਲਟੀ ਕਲਰ ਬਣਾ ਰਹੀ ਹਾਂ। ਜਿਵੇਂ ਇੱਥੇ ਬਾਰਡਰ ਬਣਾਇਆ ਮੈਂ ਵਾਈਟ ਕਲਰ ਦਾ, ਉਸ ਤੋਂ ਬਾਅਦ ਉੱਪਰ ਇਹ ਪਰਪਲ ਕਲਰ ਲਗਾਇਆ ਤੇ ਹੁਣ ਇਸ ਤੋਂ ਬਾਅਦ ਇਹੀ ਡਿਜ਼ਾਈਨ ਮੈਂ ਉੱਪਰ ਵਾਈਟ ਕਲਰ 'ਚ ਬਣਾਉਂਗੀ। ਤਾਂ ਤੁਹਾਨੂੰ ਵੀ ਦੱਸੂੰਗੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਬਣਦਾ। ਜਿਹੜੇ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਉਹ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਨੀਚੇ ਮੈਂ ਇਸ ਤਰ੍ਹਾਂ ਇੱਕ ਉਲਟਾ ਤੇ ਇੱਕ ਸਿੱਧਾ ਕੁੰਡੇ ਦਾ ਬਾਰਡਰ ਬਣਾਇਆ। ਤੁਸੀਂ ਚਾਹੇ ਜਿਸ ਤਰ੍ਹਾਂ ਦਾ ਵੀ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੀਆਂ ਬਾਰਡਰ ਤੋਂ ਬਾਅਦ ਦੋ ਲਾਈਨਾਂ ਉਲਟੀਆਂ ਬਣਾ ਲੈਣੀਆਂ, ਜਿਵੇਂ ਮੈਂ ਇੱਥੇ ਦੋ ਲਾਈਨਾਂ ਉਲਟੀਆਂ ਬਣਾਈਆਂ। ਉਸ ਤੋਂ ਬਾਅਦ ਜਿਹੜਾ ਆਪਣਾ ਡਿਜ਼ਾਈਨ ਆਪਾਂ ਸ਼ੁਰੂ ਕਰਾਂਗੇ। ਹੁਣ ਮੈਂ ਇੱਥੇ ਜਿਹੜਾ ਵਾਈਟ ਕਲਰ ਲਗਾਉਣਾ ਤਾਂ ਮੈਂ ਜਿਹੜੀ ਇੱਕ ਸਿਲਾਈ ਹੈ ਕੰਪਲੀਟ ਕਰ ਲੈਣੀ ਇਸੇ ਕਲਰ 'ਚ, ਫਿਰ ਉਸ ਤੋਂ ਬਾਅਦ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਲਓ ਜੀ, ਹੁਣ ਆਪਾਂ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ। ਤਾਂ ਇੱਥੇ ਜਿਹੜਾ ਮੈਂ ਵਾਈਟ ਕਲਰ ਲਗਾਉਣਾ ਤਾਂ ਜਿਹੜਾ ਮੈਂ ਥ੍ਰੈਡ ਕੱਟ ਲੂੰਗੀ ਇਸ ਤਰ੍ਹਾਂ ਤੇ ਇਹਦੇ ਨਾਲ ਵਾਈਟ ਕਲਰ ਲਗਾਉਂਗੀ। ਤੁਸੀਂ ਜਿਹੜਾ ਵੀ ਕੋਈ ਕਲਰ ਲਗਾਉਣਾ, ਚਾਹੇ ਤੁਸੀਂ ਇੱਕ ਕਲਰ ਵਿੱਚ ਬਣਾ ਰਹੇ ਆ ਤਾਂ ਤੁਸੀਂ ਇਸ ਤਰ੍ਹਾਂ ਆਪਣੇ ਥ੍ਰੈਡ ਵਿੱਚ ਪੱਛਮ ਵਿੱਚ ਜਿਹੜਾ ਮੋਤੀ ਪਾ ਲੈਣੀ। ਜਿੰਨੇ ਮੋਤੀ ਤੁਹਾਨੂੰ ਪਤਾ ਵੀ ਲੱਗਣਗੇ ਆਪਣੇ, ਜਿਵੇਂ ਇੱਥੇ ਇਸ ਤਰ੍ਹਾਂ ਇਹ ਮੋਤੀ ਲੱਗੀ ਹੈ ਤਾਂ ਮੈਂ ਮੋਤੀ ਗਿਣ ਕੇ ਜਿਹੜਾ ਆਪਣੇ ਇਸ ਪੱਛਮ ਵਿੱਚ ਪਾ ਲਈ। ਵੈਸੇ ਜੇਕਰ ਆਪਣੇ ਮੋਤੀ ਜਿਹੜੇ ਘੱਟ ਜਾਂਦੇ ਤਾਂ ਬਾਅਦ ਵਿੱਚ ਵੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਆਪਣਾ ਥ੍ਰੈਡ ਕੱਟ ਕੇ ਆਪਾਂ ਮੋਤੀ ਜਿਹੜੇ ਪਾ ਸਕਦੇ ਹਾਂ। ਹੁਣ ਇੱਥੇ ਮੈਂ ਦੂਸਰਾ ਕਲਰ ਲਗਾਉਣਾ ਤਾਂ ਥ੍ਰੈਡ ਕੱਟ ਕੇ ਇਸ ਤਰ੍ਹਾਂ ਮੈਂ ਇਹ ਕਲਰ ਲਗਾਉਂਗੀ।
ਸਿੱਧੇ ਪਾਸੇ ਤੋਂ ਕਲਰ ਲਗਾ ਰਹੀ ਹਾਂ ਮੈਂ, ਕਿਉਂਕਿ ਉਲਟੇ ਪਾਸੇ ਤੋਂ ਜਿਹੜੀ ਸਿੱਧੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰਨੀ ਸੀ, ਤਾਂ ਜਿਹੜੀਆਂ ਆਪਣੀਆਂ ਇਸ ਤਰ੍ਹਾਂ ਇੱਥੇ ਦੋ ਲਾਈਨਾਂ ਉਲਟੀਆਂ ਬਣ ਜਾਂਦੀਆਂ ਡਿਜ਼ਾਈਨ ਵਾਲੀਆਂ। ਇੱਥੇ ਮੈਂ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ ਤੇ ਦੋ ਵਾਰ ਹੀ ਮੈਂ ਵਾਈਟ ਕਲਰ ਨਾਲ ਇਹ ਡਿਜ਼ਾਈਨ ਨੂੰ ਰਿਪੀਟ ਕਰੂੰਗੀ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਉਣੀ ਹੈ ਆਪਾਂ ਵਾਈਟ ਕਲਰ ਨਾਲ। ਤੁਸੀਂ ਜਿਹੜੇ ਵੀ ਕਲਰ ਨਾਲ ਬਣਾਉਣਾ ਉਸੇ ਕਲਰ ਨਾਲ ਬਣਾ ਸਕਦੇ ਆ। ਮੈਂ ਇੱਥੇ ਵਾਈਟ ਕਲਰ ਨਾਲ ਪਹਿਲੀ ਸਿਲਾਈ ਕੰਪਲੀਟ ਕਰੂੰਗੀ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ 12-12 ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਰੱਖ ਲੈਣੇ ਆ। ਜਿਹੜੇ ਮੇਰੇ ਕੋਲ ਇੱਥੇ ਕੁੰਡੇ ਆ ਇਸ ਤਰ੍ਹਾਂ, ਜਿਹੜੇ ਵਿੱਚ ਇਹ 11-11 ਕੁੰਡੇ ਤੇ 12ਵੇਂ ਕੁੰਡੇ ਤੇ ਮੋਤੀ ਲੱਗਿਆ ਹੋਇਆ। 11 ਕੁੰਡੇ ਬਣਾ ਕੇ ਫਿਰ 12ਵੇਂ ਕੁੰਡੇ ਤੇ ਮੋਤੀ, 11 ਕੁੰਡੇ ਬਣਾ ਕੇ 12ਵੇਂ ਕੁੰਡੇ ਤੇ ਮੋਤੀ। ਦੋ ਦੋ ਕੁੰਡੇ ਜਿਹੜੇ ਸਾਈਡਾਂ ਤੇ ਮੈਂ ਵਾਧੂ ਲਏ ਆ। ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲਵਾਂਗੇ। ਦੂਸਰੀ ਸਿਲਾਈ ਉਲਟ ਪਾਸੇ ਤੋਂ ਉਲਟੀ ਬਣਾਵਾਂਗੇ। ਫਿਰ ਤੀਸਰੀ ਸਿਲਾਈ ਸਿੱਧੀ, ਚੌਥੀ ਸਿਲਾਈ ਉਲਟੀ, ਪੰਜਵੀਂ ਸਿਲਾਈ ਸਿੱਧੀ, ਛੇਵੀਂ ਸਿਲਾਈ ਉਲਟੀ, ਸੱਤਵੀਂ ਸਿਲਾਈ ਸਿੱਧੀ ਤੇ ਅੱਠਵੀਂ ਸਿਲਾਈ ਉਲਟੀ। ਇਸ ਤਰ੍ਹਾਂ 8 ਸਿਲਾਈਆਂ ਆਪਾਂ ਬਣਾ ਕੇ ਕੰਪਲੀਟ ਕਰਨੀਆਂ। ਨੌਵੀਂ ਸਿਲਾਈ ਤੇ ਆਪਾਂ ਮੋਤੀ ਲਗਾਵਾਂਗੇ। ਇਸੇ ਤਰ੍ਹਾਂ ਮੈਂ 8 ਸਿਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਹੁਣ ਮੈਂ ਇਸ ਤਰ੍ਹਾਂ 8 ਸਿਲਾਈਆਂ ਕੰਪਲੀਟ ਕਰ ਲਈਆਂ। ਸਿੱਧੇ ਪਾਸੇ ਤੋਂ ਸਿੱਧੀਆਂ 4 ਤੇ ਉਲਟੇ ਪਾਸੇ ਤੋਂ ਉਲਟੀਆਂ 4। ਤਾਂ ਹੁਣ ਆਪਾਂ ਨੌਵੀਂ ਸਿਲਾਈ ਤੇ ਜਿਹੜੇ ਮੋਤੀ ਲਾਵਾਂਗੇ। 12-12 ਕੁੰਡਿਆਂ ਦਾ ਡਿਜ਼ਾਈਨ ਹੈ ਮੇਰਾ। ਪਹਿਲਾਂ ਆਪਣਾ ਜਿਹੜਾ ਮੋਤੀ ਇਹ ਇੱਥੇ ਲੱਗੂਗਾ ਤੀਸਰੇ ਕੁੰਡੇ ਤੇ। ਇੱਕ ਕੁੰਡਾ ਉਲਟਾ ਬਣਾਇਆ, ਦੂਸਰਾ ਕੁੰਡਾ ਉਲਟਾ ਬਣਾਇਆ। ਹੁਣ ਜਿਹੜਾ ਆਪਣਾ ਇਹ ਤੀਸਰਾ ਕੁੰਡਾ, ਇਹਦੇ ਨੀਚੇ ਜਿਹੜੀਆਂ ਆਪਣੀਆਂ ਇਹ ਦੋ ਉਲਟੀਆਂ ਲੈਣਾ। ਜਿਹੜਾ ਇਹ ਤੀਸਰਾ ਕੁੰਡਾ, ਇਹਦੇ ਨੀਚੇ ਜਿਹੜੇ ਦੋ ਉਲਟੇ ਕੁੰਡੇ ਆਪਾਂ ਇਸ ਤਰ੍ਹਾਂ ਇਹ ਚੱਕ ਲੈਣੇ ਆ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਚੱਕ ਲੈਣਾ ਸਿਲਾਈ ਉੱਪਰ।
ਦੋ ਕੁੰਡੇ ਚੱਕ ਲਏ। ਹੁਣ ਆਪਾਂ ਜਿਹੜਾ ਇਹ ਤੀਸਰਾ ਕੁੰਡਾ ਇਹਨੂੰ ਇੱਧਰ ਕਰ ਲੈਣਾ ਸਿਲਾਈ ਤੇ, ਥਰੈਡ ਆਪਾਂ ਅੱਗੇ ਹੀ ਰੱਖਣਾ। ਜਿਹੜੇ ਹੁਣ ਦੋ ਕੁੰਡੇ ਉਲਟੇ ਚੱਕੇ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣੀ ਹੈ ਇਸ ਤਰ੍ਹਾਂ, ਤੇ ਆਪਾਂ ਇੱਥੇ ਮੋਤੀ ਜਿਹੜਾ ਲਾ ਲੈਣਾ। ਇਸ ਤਰ੍ਹਾਂ ਕਰਕੇ ਮੋਤੀ ਲਾ ਲੈਣਾ। ਹੁਣ ਅੱਗੇ ਆਪਣੇ ਜਿਹੜੇ 11 ਕੁੰਡੇ ਆਪਾਂ ਉਲਟੇ ਬਣਾਉਣੇ ਆ। 1, 2, 3, 4, 5, 6, 7, 8, 9, 10, 11। 11 ਕੁੰਡੇ ਉਲਟੇ ਹੋ ਗਏ। ਹੁਣ 12ਵਾਂ ਕੁੰਡਾ ਜਿਹੜਾ ਉਹਦੇ ਨੀਚੇ ਆਪਾਂ ਜਿਹੜੀਆਂ ਇਹ ਦੋ ਉਲਟੀਆਂ ਲਾਈਨਾਂ ਆਉਂਦੀਆਂ, ਜਿਹੜੇ ਉਹਦੇ 12ਵੇਂ ਕੁੰਡੇ ਦੇ ਨੀਚੇ ਵਾਲੇ ਇਹ ਦੋ ਉਲਟੇ ਕੁੰਡੇ, ਇਹਨਾਂ ਨੂੰ ਇਸ ਤਰ੍ਹਾਂ ਚੱਕ ਲੈਣਾ। ਫਿਰ ਆਪਾਂ ਇਹ ਕੁੰਡਾ ਇੱਧਰ ਸਿਲਾਈ ਤੇ ਕਰ ਲੈਣਾ। ਜਿਹੜੇ ਇਹ ਦੋ ਕੁੰਡੇ ਚੱਕੇ ਆਪਾਂ ਇਹਦੇ ਉੱਪਰ ਦੀ ਸੁੱਟ ਦੇਣੀ ਇਸ ਤਰ੍ਹਾਂ। ਫਿਰ ਇੱਕ ਮੋਤੀ ਜਿਹੜਾ ਆਪਾਂ ਇੱਥੇ ਕਰ ਲੈਣਾ ਇਸ ਤਰ੍ਹਾਂ। ਅੱਗੇ ਫਿਰ ਆਪਣੇ 11 ਕੁੰਡੇ ਉਲਟੇ ਬਣਨਗੇ। 1, 2, 3, 4, 5, 6, 7, 8, 9, 10, 11। ਫਿਰ ਜਿਹੜਾ 12ਵਾਂ ਕੁੰਡਾ ਇਹਦੇ ਨੀਚੇ ਦੋ ਉਲਟੇ ਕੁੰਡੇ ਆਪਾਂ ਇਹਨਾਂ ਨੂੰ ਚੱਕ ਲੈਣਾ ਇਸ ਤਰ੍ਹਾਂ। ਫਿਰ ਆਪਾਂ ਇਹ ਕੁੰਡਾ ਇੱਧਰ ਸਿਲਾਈ ਤੇ ਕਰ ਲੈਣਾ, ਜਿਹੜੇ ਆਪਣੇ ਦੋ ਉਲਟੇ ਕੁੰਡੇ ਦੇ ਉੱਪਰ ਦੀ ਸੁੱਟ ਦੇਣੇ ਆਪਾਂ ਇਸ ਤਰ੍ਹਾਂ। ਫਿਰ ਆਪਾਂ ਇੱਕ ਮੋਤੀ ਇੱਥੇ ਕਰ ਲੈਣਾ। ਫਿਰ ਅੱਗੇ ਆਪਣੇ ਜਿਹੜੇ 11 ਕੁੰਡੇ ਉਲਟੇ, 1, 2, 3, 4, 5, 6, 7, 8, 9, 10, 11। ਹੁਣ ਜਿਹੜਾ 12ਵਾਂ ਕੁੰਡਾ ਉਸੇ ਤਰ੍ਹਾਂ ਆਪਾਂ ਜਿਹੜੇ ਇਹਦੇ ਨੀਚੇ ਦੋ ਉਲਟੇ ਕੁੰਡੇ ਆ, ਜਿਹੜੀਆਂ ਦੋ ਉਲਟੀਆਂ ਲੈਣਾ, ਇਹ ਦੋ ਉਲਟੇ ਕੁੰਡੇ ਇਸ ਤਰ੍ਹਾਂ ਚੱਕ ਲੈਣੇ। ਫਿਰ ਆਪਾਂ ਇਹ ਕੁੰਡਾ ਇਸ ਸਿਲਾਈ ਤੇ ਕਰ ਲੈਣਾ 12ਵਾਂ, ਤੇ ਇਹ ਦੋ ਕੁੰਡੇ ਜਿਹੜੇ ਇਹਦੇ ਉੱਪਰ ਦੀ ਸੁੱਟ ਦੇਣੇ ਆ। ਫਿਰ ਇੱਥੇ ਆਪਾਂ ਇੱਕ ਮੋਤੀ ਲਾਉਣਾ ਇਸ ਤਰ੍ਹਾਂ। ਅੱਗੇ ਜਿਹੜੇ ਆਪਣੀ 1, 2, 3, 4, 5, 6, 7, 8, 9, 10, 11। 12ਵਾਂ ਕੁੰਡਾ ਜਿਹੜਾ ਉਸੇ ਤਰ੍ਹਾਂ ਆਪਾਂ ਦੋ ਕੁੰਡੇ ਦੇ ਨੀਚੋਂ ਇਸ ਤਰ੍ਹਾਂ ਉਲਟੇ ਚੱਕ ਲੈਣੇ ਤੇ 12ਵਾਂ ਕੁੰਡਾ ਇੱਧਰ ਸਿਲਾਈ ਤੇ ਕਰਕੇ ਜਿਹੜੇ ਦੋ ਕੁੰਡੇ ਦੇ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ। ਫਿਰ ਇੱਕ ਮੋਤੀ ਆਪਾਂ ਇਸ ਤਰ੍ਹਾਂ ਕਰ ਲੈਣਾ। ਫਿਰ ਅੱਗੇ ਜਿਹੜੇ ਆਪਣੇ 11 ਕੁੰਡੇ ਉਲਟੇ ਆਉਣਗੇ। 1, 2, 3, 4, 5, 6, 7, 8, 9, 10, 11। ਠੀਕ ਹੈ। 12ਵਾਂ ਕੁੰਡਾ ਜਿਹੜਾ ਆਪਣਾ ਇਹ, ਫਿਰ ਉਸੇ ਤਰ੍ਹਾਂ ਆਪਾਂ ਦੋ ਉਲਟੇ ਕੁੰਡੇ ਇਹਦੇ ਨੀਚੋਂ ਜਿਹੜੇ ਚੱਕ ਲੈਣੇ ਇਸ ਤਰ੍ਹਾਂ। ਇਹ ਕੁੰਡਾ ਆਪਾਂ ਇੱਧਰ ਕਰ ਲੈਣਾ ਤੇ ਇਹ ਦੋ ਕੁੰਡੇ ਇਹਦੇ ਉੱਪਰ ਦੀ ਸੁੱਟ ਦੇਣੇ। ਫਿਰ ਆਪਾਂ ਇੱਥੇ ਇੱਕ ਮੋਤੀ ਜਿਹੜਾ ਇਸ ਤਰ੍ਹਾਂ ਕਰ ਲੈਣਾ। ਅੱਗੇ ਫਿਰ ਆਪਣੇ 1, 2, 3, 4, 5, 6, 7, 8, 9, 10, 11। 12ਵਾਂ ਕੁੰਡਾ ਉਸੇ ਤਰ੍ਹਾਂ ਆਪਾਂ ਨੀਚੇ ਦੋ ਕੁੰਡੇ ਜਿਹੜੇ ਉਲਟੇ ਇਸ ਤਰ੍ਹਾਂ ਚੱਕ ਲੈਣੇ। ਫਿਰ ਇਹ ਕੁੰਡਾ ਇੱਧਰ ਸਿਲਾਈ ਤੇ ਕਰਕੇ ਇਹ ਦੋ ਕੁੰਡੇ ਦੇ ਉੱਪਰ ਦੀ ਸੁੱਟ ਦੇਣੀ ਹੈ। ਫਿਰ ਇੱਥੇ ਇੱਕ ਜਿਹੜਾ ਮੋਤੀ ਆਪਾਂ ਅੱਗੇ ਕਰ ਲੈਣਾ ਇਸ ਤਰ੍ਹਾਂ। ਫਿਰ ਅੱਗੇ ਆਪਣੇ 1, 2, 3, 4, 5, 6, 7, 8, 9, 10, 11। 12ਵਾਂ ਕੁੰਡਾ ਉਸੇ ਤਰ੍ਹਾਂ ਜਿਵੇਂ ਆਪਾਂ ਸਟਾਰਟਿੰਗ 'ਚ ਦੋ ਕੁੰਡੇ ਛੱਡ ਕੇ ਤੀਸਰੇ ਕੁੰਡੇ ਤੇ ਆਪਾਂ ਮੋਤੀ ਲਗਾਇਆ ਸੀ, ਤੇ ਆਪਣਾ ਲਾਸਟ ਤੇ ਵੀ ਉਸੇ ਤਰ੍ਹਾਂ ਡਿਜ਼ਾਈਨ ਆਉਂਦਾ। ਇਧਰੋਂ ਇਹ 12ਵਾਂ ਕੁੰਡਾ ਆ ਜਾਂਦਾ ਤੇ ਇਧਰੋਂ ਤੀਸਰਾ। ਇਹਦੇ ਨੀਚੇ ਜਿਹੜੇ ਆਪਾਂ ਇਸ ਤਰ੍ਹਾਂ ਦੋ ਕੁੰਡੇ ਚੱਕ ਲੈਣੇ। ਦੋ ਕੁੰਡੇ ਚੱਕ ਕੇ ਫਿਰ ਇਹ ਕੁੰਡਾ ਆਪਾਂ ਇੱਧਰ ਸਿਲਾਈ ਤੇ ਕਰਕੇ ਇਹ ਦੋ ਕੁੰਡੇ ਆਪਾਂ ਇਹਦੇ ਉੱਪਰ ਦੀ ਸੁੱਟ ਦੇਣੇ ਤੇ ਇੱਕ ਮੋਤੀ ਜਿਹੜਾ ਲਾ ਦੇਣਾ ਇਸ ਤਰ੍ਹਾਂ। ਦੋ ਕੁੰਡੇ ਆਪਾਂ ਬਣਾ ਲਾਂਗੇ ਉਲਟੇ ਇਸ ਤਰ੍ਹਾਂ। ਨੌਵੀਂ ਸਿਲਾਈ ਆਪਣੀ ਸਾਰੀ ਕੰਪਲੀਟ ਹੋ ਗਈ ਇਸ ਤਰ੍ਹਾਂ। ਹੁਣ ਆਪਾਂ 10ਵੀਂ ਸਿਲਾਈ ਬਣਾਉਣੀ ਹੈ। ਉਲਟ ਪਾਸੇ ਤੋਂ ਆਪਾਂ ਇਹ ਸਾਰੀ ਸਿਲਾਈ ਸਿੱਧੀ ਬਣਾ ਲਾਂਗੇ ਇਸ ਤਰ੍ਹਾਂ।
10ਵੀਂ ਸਿਲਾਈ ਆਪਣੀ। ਉਲਟ ਪਾਸੇ ਤੋਂ ਮੈਂ ਸਾਰੀ ਸਿਲਾਈ ਇਹ ਸਿੱਧੀ ਬਣਾ ਕੇ ਕੰਪਲੀਟ ਕਰਦੀ ਹਾਂ। 10 ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਜਦੋਂ ਆਪਾਂ 11ਵੀਂ ਸਿਲਾਈ ਬਣਾਉਣੀ ਹੈ ਸਿੱਧੇ ਪਾਸੇ ਤੋਂ, ਤਾਂ ਉਸੇ ਤਰ੍ਹਾਂ ਪਹਿਲਾਂ ਆਪਾਂ 8 ਸਿਲਾਈਆਂ ਕੰਪਲੀਟ ਕਰਨੀਆਂ। 4 ਸਿਲਾਈਆਂ ਸਿੱਧੇ ਪਾਸੇ ਤੋਂ ਸਿੱਧੀਆਂ, 4 ਉਲਟੀਆਂ ਆ ਜਾਣਗੀਆਂ ਉਲਟੇ ਪਾਸੇ ਤੋਂ। 20 ਸਿਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇਹ 10 ਸਿਲਾਈਆਂ ਬਣ ਗਈਆਂ, 10 ਸਿਲਾਈਆਂ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਪਹਿਲਾਂ ਮੈਂ ਇਹ 8 ਸਿਲਾਈਆਂ ਬਣਾ ਕੇ ਕੰਪਲੀਟ ਕਰਦੀ, ਫਿਰ ਉਸ ਤੋਂ ਬਾਅਦ ਆਪਾਂ 19ਵੀਂ ਤੇ 20ਵੀਂ ਸਿਲਾਈ ਜਿਹੜੀ ਬਣਾਵਾਂਗੇ। ਇਸ ਤਰ੍ਹਾਂ ਹੀ ਆ ਗਈ ਆਪਣੀ 11ਵੀਂ ਸਿਲਾਈ। 12ਵੀਂ ਉਲਟੀ ਬਣੂਗੀ, 13ਵੀਂ ਸਿੱਧੀ, 14ਵੀਂ ਉਲਟੀ, 15ਵੀਂ ਸਿੱਧੀ, 16ਵੀਂ ਉਲਟੀ, 17ਵੀਂ, ਇਸ ਤਰ੍ਹਾਂ 19ਵੀਂ ਸਿਲਾਈ ਤੇ ਆਪਣੇ ਮੋਤੀ ਲੱਗਣਗੇ। 20 ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੁੰਦਾ ਆਪਣਾ। 8 ਸਿਲਾਈਆਂ ਬਣਾ ਕੇ ਮੈਂ ਹੋਰ ਕੰਪਲੀਟ ਕਰਦੀ ਹਾਂ ਇੱਥੇ। ਹੁਣ 8 ਸਿਲਾਈਆਂ ਜਿਹੜੀਆਂ ਇੱਥੇ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਫੇਰ ਉਸੇ ਤਰ੍ਹਾਂ 19ਵੀਂ ਸਿਲਾਈ ਆ ਗਈ ਹੈ ਆਪਣੀ ਇਹ। ਪਹਿਲਾਂ 9ਵੀਂ ਸਿਲਾਈ ਤੇ ਆਪਾਂ ਮੋਤੀ ਲਗਾਏ ਸੀ, ਉਸ ਤੋਂ ਬਾਅਦ ਹੁਣ ਆਪਣੀ ਇਹ ਆ ਗਈ 19ਵੀਂ ਸਿਲਾਈ ਸਿੱਧੇ ਪਾਸੇ ਤੋਂ। ਹੁਣ ਆਪਾਂ ਡਿਜ਼ਾਈਨ ਦੀ ਜਿਹੜੀ ਜਗ੍ਹਾ ਚੇਂਜ ਕਰਨੀ, ਜਿਹੜਾ ਮੋਤੀ ਇੱਥੇ ਲਗਾਇਆ ਆਪਾਂ ਹੁਣ ਇੱਥੇ ਲੱਗਣਾ। ਤਾਂ ਪਹਿਲਾਂ ਤਾਂ ਆਪਾਂ ਤਿੰਨ ਕੁੰਡੇ ਜਿਹੜੇ ਆਪਾਂ ਉਲਟੇ ਬਣਾ ਲਾਂਗੇ, 1, 2, 3, ਇਸ ਤਰ੍ਹਾਂ। ਹੁਣ ਇਸ ਤੋਂ ਬਾਅਦ 1, 2, 3, 4, 5, 6 ਕੁੰਡੇ, 5 ਕੁੰਡੇ ਆਪਣੇ ਉਲਟੇ ਹੋ ਗਏ। ਸਾਰੇ ਕੁੰਡੇ 8 ਹੋ ਗਏ ਮੇਰੇ ਕੋਲੇ। ਤਿੰਨ ਪਹਿਲਾਂ ਆਪਾਂ ਇਹ ਉਲਟੇ, ਫਿਰ 5 ਉਲਟੇ। 8 ਕੁੰਡੇ ਬਣਾਉਣ ਤੋਂ ਬਾਅਦ ਹੁਣ ਫੇਰ ਇਹਦੇ ਜਿਹੜੇ ਨੀਚੇ ਆ 2 ਕੁੰਡੇ ਉਲਟੇ ਆ, ਇਸ ਤਰ੍ਹਾਂ ਆਪਾਂ ਸਿਲਾਈ ਤੇ ਲੈ ਲੈਣੇ ਆ। ਫਿਰ ਇਹ ਕੁੰਡਾ ਸਿਲਾਈ ਤੇ ਕਰ ਲੈਣਾ, ਇਹ ਦੋ ਕੁੰਡੇ ਜਿਹੜੇ ਇਹਦੇ ਉੱਪਰ ਦੀ ਸੁੱਟ ਦੇਣੇ ਤੇ ਇੱਥੇ ਜਿਹੜਾ ਮੋਤੀ ਲਗਾ ਦਿਆਂਗੇ ਆਪਾਂ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ, ਡਿਜ਼ਾਈਨ ਆਪਣਾ ਉਹੀ ਰਹਿੰਦਾ। ਅੱਗੇ ਆਪਣੇ ਉਸੇ ਤਰ੍ਹਾਂ 1, 2, 3, 4, 5, 6, 7, 8, 9, 10, 11। 12ਵੇਂ ਕੁੰਡੇ ਤੇ ਫੇਰ ਆਪਣਾ ਮੋਤੀ ਲੱਗੂ। ਵਿੱਚ ਆਪਣਾ ਡਿਜ਼ਾਈਨ ਉਸੇ ਤਰ੍ਹਾਂ ਚੱਲ ਪੈਂਦਾ। 12ਵੇਂ ਕੁੰਡੇ ਤੇ ਸਾਈਡਾਂ ਤੇ ਜਿਹੜਾ ਆਪਣਾ ਦੋਨੇ ਪਾਸਿਆਂ ਤੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਫਿਰ ਆਪਾਂ ਇੱਥੇ ਇੱਕ ਮੋਤੀ ਲਗਾ ਦਿਆਂਗੇ ਇਸ ਤਰ੍ਹਾਂ। ਫਿਰ ਅੱਗੇ ਆਪਣੇ ਉਸੇ ਤਰ੍ਹਾਂ 1, 2, 3, 4, 5, 6, 7, 8, 9, 10, 11। 12ਵੇਂ ਕੁੰਡੇ ਤੇ ਫੇਰ ਉਸੇ ਤਰ੍ਹਾਂ 12ਵੇਂ ਕੁੰਡੇ ਦੇ ਨੀਚੇ ਜਿਹੜੇ ਦੋ ਕੁੰਡੇ ਉਲਟੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਕਰ ਲੈਣਾ। ਇਹ ਕੁੰਡਾ ਸਿਲਾਈ ਤੇ ਕਰਕੇ ਇਹ ਕੁੰਡੇ ਦੋ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ। ਇੱਕ ਮੋਤੀ ਆਪਾਂ ਇੱਥੇ ਲਗਾ ਦੇਣਾ। ਫਿਰ ਉਸ ਤੋਂ ਬਾਅਦ ਇਸੇ ਤਰ੍ਹਾਂ ਆਪਣਾ ਡਿਜ਼ਾਈਨ ਹੈ ਜਿਹੜਾ ਚੱਲਦਾ ਜਾਊਗਾ। 1, 2, 3, 4, 5, 6, 7, 8, 9, 10, 11। 12ਵੇਂ ਕੁੰਡੇ ਤੇ ਫੇਰ ਉਸੇ ਤਰ੍ਹਾਂ ਦੋ ਕੁੰਡੇ ਜਿਹੜੇ ਨੀਚੇ ਇਸ ਤਰ੍ਹਾਂ ਉਠਾ ਕੇ ਇਹ ਕੁੰਡੇ ਦੇ 12ਵੇਂ ਕੁੰਡੇ ਦੇ ਉੱਪਰ ਦੀ ਸੁੱਟ ਦੇਣੇ ਤੇ ਇੱਥੇ ਇੱਕ ਆਪਾਂ ਮੋਤੀ ਲਗਾ ਦੇਣਾ ਇਸ ਤਰ੍ਹਾਂ। ਫਿਰ ਅੱਗੇ ਆਪਣੇ ਉਸੇ ਤਰ੍ਹਾਂ 1, 2, 3, 4, 5, 6, 7, 8, 9, 10, 11। 12ਵੇਂ ਕੁੰਡੇ ਤੇ ਉਸੇ ਤਰ੍ਹਾਂ ਦੋ ਕੁੰਡੇ ਜਿਹੜੇ ਇਸ ਤਰ੍ਹਾਂ ਲੈ ਲੈਣੇ ਆਪਾਂ ਸਿਲਾਈ ਤੇ। ਫਿਰ ਆਪਾਂ ਇਹ ਕੁੰਡਾ ਸਿਲਾਈ ਤੇ ਕਰ ਲੈਣਾ, ਇਹਦੇ ਉੱਪਰ ਦੀ ਸੁੱਟ ਦੇਣਾ, ਇੱਕ ਮੋਤੀ ਜਿਹੜਾ ਇੱਥੇ ਲਗਾ ਦੇਣਾ। ਅੱਗੇ ਫੇਰ ਉਸੇ ਤਰ੍ਹਾਂ 1, 2, 3, 4, 5, 6, 7, 8, 9, 10, 11। 12ਵੇਂ ਕੁੰਡੇ ਦੇ ਨੀਚੇ ਦੀ ਇਸ ਤਰ੍ਹਾਂ ਆਪਾਂ ਦੋ ਕੁੰਡੇ ਜਿਹੜੇ ਲੈਣੇ ਆ। ਫਿਰ ਇਹ ਕੁੰਡਾ 12ਵਾਂ ਇੱਧਰ ਕਰਕੇ ਦੋ ਕੁੰਡੇ ਆਪਾਂ ਇਹਦੇ ਉੱਪਰ ਦੀ ਸੁੱਟ ਦੇਣੇ ਇਸ ਤਰ੍ਹਾਂ। ਫਿਰ ਇੱਥੇ ਇੱਕ ਮੋਤੀ ਜਿਹੜਾ ਲਗਾ ਦੇਣਾ।
ਇਸੇ ਤਰ੍ਹਾਂ ਕਰਕੇ ਤੁਸੀਂ ਜਿੰਨੇ ਵੀ ਕੁੰਡੇ ਲਏ ਹੋਣਗੇ, ਆਪਾਂ ਸਾਰਾ ਡਿਜ਼ਾਈਨ ਇਸੇ ਤਰ੍ਹਾਂ ਬਣਾਉਣਾ। 2, 3, 4, 5, 6, 7, 8, 9, 10, 11। 12ਵੇਂ ਕੁੰਡੇ ਦੇ ਆਪਾਂ ਉਸੇ ਤਰ੍ਹਾਂ ਨੀਚਿਓਂ ਦੋ ਕੁੰਡੇ ਚੱਕਣੀ ਹੈ ਇਹ ਤੇ ਕੁੰਡੇ ਦੇ ਉੱਪਰ ਦੀ ਸੁੱਟ ਦੇਣੀ ਹੈ ਇਸ ਤਰ੍ਹਾਂ ਕਰਕੇ। ਫਿਰ ਆਪਾਂ ਇੱਥੇ ਇੱਕ ਮੋਤੀ ਲਗਾ ਦੇਣਾ। ਲਾਸਟ ਤੇ ਆਪਣੇ ਕੋਲ ਉਸੇ ਤਰ੍ਹਾਂ ਜਿਵੇਂ ਸਟਾਰਟਿੰਗ ਤੇ ਆਏ ਸੀ, 2, 3, 4, 5, 6, 7, 8 ਕੁੰਡੇ ਉਸੇ ਤਰ੍ਹਾਂ ਆ ਗਏ ਉਲਟੇ, ਠੀਕ ਹੈ। 20ਵੀਂ ਸਿਲਾਈ ਹੁਣ ਡਿਜ਼ਾਈਨ ਦੀ ਜਦੋਂ ਬਣੂਗੀ, ਉਲਟੇ ਪਾਸੇ ਤੋਂ ਸਾਰੀ ਸਿਲਾਈ ਆਪਾਂ 10ਵੀਂ ਸਿਲਾਈ ਦੀ ਤਰ੍ਹਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਤਾਂ ਦੋ ਲਾਈਨਾਂ ਆਪਣੇ ਕੋਲ ਉਲਟੀਆਂ ਆ ਜਾਂਦੀਆਂ ਸਿੱਧੇ ਪਾਸੇ ਤੋਂ। 20 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਇਸੇ ਤਰ੍ਹਾਂ ਆਪਾਂ 20 ਸਲਾਈਆਂ ਨੂੰ ਬਾਰ-ਬਾਰ ਕੰਪਲੀਟ ਕਰਦੇ ਜਾਣਾ। ਚਾਹੇ ਤੁਸੀਂ ਇਸ ਨੂੰ ਮਲਟੀ ਕਲਰ 'ਚ ਬਣਾਓ, ਚਾਹੇ ਤੁਸੀਂ ਇਹਨੂੰ ਇੱਕ ਰੰਗ 'ਚ ਬਣਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਵਿੱਚ ਤਾਂ ਜਿਹੜੀਆਂ ਸਲਾਈਆਂ ਆਪਣੀਆਂ ਸਿੰਪਲ ਹੀ ਹੈ, 9ਵੀਂ ਸਿਲਾਈ ਤੇ ਮੋਤੀ ਲੱਗਦੇ ਆ ਤੇ 19ਵੀਂ ਸਿਲਾਈ ਤੇ ਮੋਤੀ ਲੱਗਦੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਹੈ ਤੇ ਜਿਹੜਾ ਤੁਹਾਨੂੰ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਜਦੋਂ ਆਪਾਂ 20 ਸਲਾਈਆਂ ਨੂੰ ਅੱਗੇ ਕੰਪਲੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਸਟਾਰਟਿੰਗ 'ਚ ਜਿਹੜਾ ਬਾਰਡਰ ਬਣਾਉਣ ਤੋਂ ਬਾਅਦ ਦੋ ਲਾਈਨਾਂ ਆਪਾਂ ਉਲਟੀਆਂ ਜ਼ਰੂਰ ਬਣਾ ਲੈਣੀਆਂ, ਤੇ ਜੇਕਰ ਆਪਾਂ ਉਲਟੀਆਂ ਸਲਾਈਆਂ ਦਾ ਬਾਰਡਰ ਬਣਾਉਣਾ ਤਾਂ ਬਾਰਡਰ ਥੋੜ੍ਹਾ ਜਿਹਾ ਆਪਾਂ ਵੱਡਾ ਬਣਾ ਲੈਣਾ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।